ਸਤਿ ਸ਼੍ਰੀ ਅਕਾਲ, ਮੇਰਾ ਨਾਮ Malkit Kaur ਹੈ ਤੇ
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵਿੰਦਰ ਕੌਰ।
ਹਾਂ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਕੌਰ।
ਹਾਂਜੀ।
ਚਲੋ ਰਣਜੀਤ ਸ਼ੁਰੂ ਕਰ ਦੋ।
ਮੈਨੂੰ ਕਿੱਥੋਂ
ਹਾਂਜੀ, ਅੱਜ ਦਾ ਜਿਹੜਾ ਸਾਡਾ ਟੌਪਿਕ ਆ ਉਹ ਹੈਗਾ ਗੱਪਸ਼ਪ। ਦੇਖੋ, ਜ਼ਿੰਦਗੀ 'ਚ ਨਾ ਜਿਹੜੀ ਗੱਪਸ਼ਪ, ਗੱਲਾਂ ਕਰਨੀਆਂ ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਨਾ ਆਪਣੇ ਮਨ ਦਾ ਜਿਹੜਾ ਸਟਰੈਸ ਆ ਉਹ ਗੱਲਾਂ ਰਾਹੀਂ, ਗੱਪਸ਼ਪ ਰਾਹੀਂ ਅਤੇ ਪਲੱਸ ਚੁਗਲੀਆਂ ਰਾਹੀਂ ਨਾ ਜਿਹੜਾ ਥੋੜ੍ਹਾ ਜਿਹਾ ਦੂਰ ਕਰ ਸਕਦੇ ਆ, ਹੈ ਨਾ।
ਹਾਂ, ਅਸੀਂ ਕਹਿ ਤਾਂ ਦਿੰਦੇ ਆ ਨਾ ਵੀ ਚੁਗਲੀਆਂ ਕਰਦੀਆਂ ਜਨਾਨੀਆਂ, ਐਂ ਕਰਦੀਆਂ, ਪਰ ਜਨਾਨੀਆਂ ਨੂੰ ਸਟਰੈਸ ਵੀ ਨਹੀਂ ਹੁੰਦੀ। ਜਿੱਦਾਂ ਹੁਣ ਬੰਦੇ ਕੁਛ ਨਹੀਂ ਗੱਲਬਾਤ ਕਰਦੇ, ਜ਼ਿਆਦਾ ਸਟਰੈਸ ਨਾ ਬੰਦਿਆਂ ਨੂੰ ਹੁੰਦੀ, ਅਟੈਕ ਵੀ ਬੰਦਿਆਂ ਨੂੰ ਹੁੰਦੇ, ਜਨਾਨੀਆਂ ਨੂੰ ਨਹੀਂ ਹੁੰਦੇ ਹੈਗੇ।
ਹਾਂ, ਜਨਾਨੀਆਂ ਨੂੰ ਨਹੀਂ ਹੁੰਦੇ।
ਹਾਂ।
ਜਨਾਨੀਆਂ ਨਾ ਆਪਣੇ ਮਨ ਦੇ ਭਾਵ ਗੱਲਾਂ ਨਾਲ ਦੱਸ ਦਿੰਦੀਆਂ ਦੂਜਿਆਂ ਨੂੰ, ਬੰਦੇ ਆ ਜਿਹੜੇ ਅੰਦਰੇ ਅੰਦਰ ਘੁੱਟ ਕੇ ਰੱਖਦੇ ਆ, ਹੈ ਨਾ, ਜਿਹਦੇ ਕਰਕੇ ਉਹ ਇਹਨਾਂ ਅਟੈਕ ਵਗੈਰਾ ਇੱਦਾਂ ਦੀਆਂ ਪ੍ਰੋਬਲਮ ਦਾ ਜ਼ਿਆਦਾ ਸ਼ਿਕਾਰ ਹੁੰਦੇ ਆ।
ਹਾਂ। ਹਾਂ, ਇਹ ਗੱਲ ਹਾਂ ਹੈਗੀ।
ਅਸੀਂ ਦੇਖਿਆ ਜਦ ਅਸੀਂ ਛੋਟੇ ਹੁੰਦੇ ਤੇ, ਹੈ ਨਾ, ਸਾਡੀਆਂ ਮਾਵਾਂ ਨਾਲ, ਚਾਚੀਆਂ ਤਾਈਆਂ ਨਾਲ ਇਕੱਠੀਆਂ ਹੋ ਕੇ ਬਹਿ ਜਾਣਾ, ਕੋਈ ਵੀ ਗੱਲ ਆਪਣੇ ਘਰਾਂ ਦੇ ਕੰਮ ਮੁਕਾ ਕੇ ਉਸ ਤੋਂ ਬਾਅਦ ਜੋ ਵੀ ਕਰਨੇ, ਜਿਸ ਤਰ੍ਹਾਂ ਸਾਡੇ ਬਾੜੇ ਹੁੰਦੇ ਤੇ, ਹੈ ਨਾ, ਬਾੜਿਆਂ 'ਚ ਮੰਜੇ ਡਾਹ ਲੈਣੇ, ਦਰੱਖਤਾਂ ਦੀਆਂ ਛਾਵਾਂ ਥੱਲੇ ਬੈਠਣਾ, ਹੈ ਨਾ।
ਹਾਂ। ਹਾਂ, ਇਕੱਠੀਆਂ ਹੋ ਕੇ ਬਹਿ ਜਾਣਾ ਹੈ ਨਾ। ਹਾਂ। ਕੱਢਣਾ। ਹਾਂ।
ਪਹਿਲਾਂ ਇੰਨੇ ਅਟੈਕ ਵੀ ਨਹੀਂ ਤੇ ਹੁੰਦੇ ਹੈਗੇ। ਹੁਣ ਜਿੱਦਾਂ ਅੱਜ ਦੀ ਲਾਈਫ ਆ ਨਾ ਇੰਨੀ ਸਟਰੈਸ ਵਾਲੀ, ਉਸ ਟਾਈਮ ਨਹੀਂ ਸੀ।
ਹਾਂ, ਬਹੁਤ ਜ਼ਿਆਦਾ ਆਹ ਆ ਗਿਆ ਨਾ, ਮੋਬਾਇਲ ਆ ਗਏ, ਬੰਦਾ ਆਪਣੇ ਆਪ 'ਚ ਬਿਜ਼ੀ ਰਹਿਣ ਲੱਗ ਗਿਆ। ਦੂਜਿਆਂ ਨਾਲ ਉਹਨਾਂ ਦਾ ਵੀ ਕੰਟੈਕਟ ਖਤਮ ਹੋ ਗਿਆ। ਫਿਰ ਗੱਲਾਂ ਬਾਤਾਂ ਕਰਦੇ ਨਹੀਂ ਫਿਰ।
ਸ਼ੇਅਰ ਨਹੀਂ ਕਰਦੇ, ਦੂਜੇ ਨਾਲ ਗੱਲ ਨਹੀਂ ਕਰਦੇ ਕੋਈ। ਹਾਂ,
ਆਪਣੇ ਆਪਣੇ ਕਮਰਿਆਂ 'ਚ ਮੋਬਾਈਲ ਲੈ ਕੇ ਬੈਠੇ ਰਹਿੰਦੇ ਆ ਸਾਰੇ, ਹੈ ਨਾ।
ਬਸ ਜ਼ਿੰਦਗੀ ਨਾ ਮੋਬਾਇਲ ਵਿੱਚ ਹੀ ਵੜ ਗਈ ਬਸ।
ਸਹੀ ਗੱਲ ਆ।
ਜੇ ਅਸੀਂ ਆਪਸ 'ਚ ਗੱਲਾਂ ਬਾਤਾਂ ਕਰੂੰਗੇ, ਕੁਛ ਆਪਣੇ ਮਨ ਦੀ ਕੱਢੂਗੇ, ਕੁਛ ਅਗਲੇ ਦੀ ਸੁਣੂਗੇ, ਹਨਾ, ਅਗਲੇ ਦਾ ਵੀ ਮਨ ਹਲਕਾ ਹੁੰਦਾ, ਆਪਣਾ ਵੀ ਹੁੰਦਾ।
ਕੁਛ ਅਗਲੇ ਦੀ ਸੁਣੋਗੇ। ਹਾਂ।
ਬੱਚਿਆਂ ਕੋਲ ਵੀ ਟਾਈਮ ਨਹੀਂ ਹੈਗਾ ਵੀ ਮਾਂ ਬਾਪ ਦੀ ਸੁਣੋ, ਹੈ ਨਾ, ਮਾਂ ਬਾਪ ਆ ਵਿਚਾਰੇ।
ਹੁਣ ਹਾਂ।
ਇਕੱਠੇ ਤਾਂ ਬੈਠਦੇ ਹੀ ਨਹੀਂ, ਜਿਵੇਂ ਪਹਿਲਾਂ ਹੁੰਦਾ ਸੀਗਾ, ਸ਼ਾਮੀ ਸਾਰਿਆਂ ਨੇ ਜਿਵੇਂ ਖਾਣਾ ਰੋਟੀ ਖਾ ਕੇ ਸਭ ਨੇ ਇਕੱਠੇ ਬੈਠਣਾ ਹਨਾ ਮੰਜਿਆਂ ਤੇ, ਕੋਈ ਕਿਸੇ ਨੇ ਬਾਤਾਂ ਪਾਣੀਆਂ, ਕਿਸੇ ਨੇ ਆਪਣੀਆਂ
ਹਾਂ।
ਕਹਾਣੀਆਂ ਸੁਣ ਕੇ ਸੌਣਾ, ਸਾਨੂੰ ਆਦਤ ਤੀ।
ਕਹਾਣੀਆਂ ਸੁਣਨੀਆਂ ਆਪਣੇ ਦਾਦੇ ਦਾਦੀਆਂ ਤੋਂ ਹਨਾ,
ਹਾਂ,
ਮੈਂ ਬਹੁਤ ਕਹਾਣੀਆਂ
ਸਾਰਿਆਂ ਨੇ ਇਕੱਠੇ ਬੈਠ ਕੇ ਗੱਲਾਂ
ਅਸੀਂ ਬਹੁਤ ਸੁਣਦੇ ਹੁੰਦੇ
ਬਹੁਤ ਸੁਣੀਆਂ
ਕਰਦੇ ਹੁੰਦੇ ਸੀਗੇ।
ਸੀ।
ਕਹਾਣੀਆਂ।
ਹਾਂ।
ਹੂੰ।
ਹੁਣ ਤਾਂ ਕੋਈ ਇਕੱਠੇ ਬੈਠਦਾ ਹੀ ਨਹੀਂ ਹੈਗਾ।
ਹੂੰ।
ਹੁਣ ਤਾਂ ਜੇ ਬੈਠੇ ਵੀ ਹੋਊਗੇ, ਹਰ ਇੱਕ ਦੇ ਹੱਥ 'ਚ ਮੋਬਾਈਲ ਹੁੰਦਾ।
ਹੁਣ ਮੈਂ ਮੇਰੇ ਨਾ,
ਅਸੀਂ ਵੀ ਵਿੱਚ ਹੈ, ਅਸੀਂ ਵੀ ਹੁਣ ਦੇ ਸਮੇਂ ਨਾਲ।
ਹਾਂ, ਮੈਂ ਤੁਹਾਨੂੰ ਦੱਸਦੀ ਆ, ਮੇਰੇ ਨਾ ਜਿਹੜੇ ਦਾਦਾ ਜੀ ਦੇ ਨਾ, ਉਹਨੇ ਸਾਰੇ ਸਾਡੇ ਵਿਹੜੇ ਵੀ ਬੱਚਿਆਂ ਨੇ ਇਕੱਠੇ ਹੋ ਜਾਣਾ ਰਾਤ ਨੂੰ, ਇਕੱਠੇ ਹੋ ਕੇ ਨਾ ਉਹਨੇ ਫਿਰ ਕਹਾਣੀਆਂ ਸੁਣਾਉਣੀਆਂ ਸਾਨੂੰ।
ਹੂੰ। ਮੇਰੇ ਮੰਮੀ ਦਾ।
ਹਾਂ, ਮੈਂ ਨਾ ਫਿਰ ਉਹੀ ਚੀਜ਼ ਨਾ ਮੈਂ ਆਪਣੇ ਨਿਆਣਿਆਂ ਨੂੰ ਸੁਣਾਉਂਦੀ ਸੀ। ਨਿਆਣਿਆਂ ਨੇ ਕਹਿਣਾ ਆਹ ਕਿੱਦਾਂ, ਕਿਹੜਾ ਰਾਜਾ, ਇਹ ਨਹੀਂ ਹੁੰਦੀ, ਇਹ ਏਦਾਂ। ਉਹਨਾਂ ਨੇ ਮਤਲਬ ਨੁਕਸ ਕੱਢਣੇ, ਤੁਹਾਨੂੰ ਇਹ ਵੀ ਨਹੀਂ ਪਤਾ। ਮੈਂ ਕਿਹਾ ਅਸੀਂ ਤਾਂ ਕਦੇ ਮੂਹਰੇ ਤੇ ਕਮੈਂਟ ਕਰਿਆ ਹੀ ਨਹੀਂ ਆਪਣੇ ਦਾਦੇ ਨੂੰ, ਹਨਾ।
ਅੱਜ ਕੱਲ੍ਹ ਦੇ ਬੱਚੇ ਕਰਦੇ ਆ।
ਉਹ ਦੋ ਗੱਲਾਂ ਸੁਣਾਓ ਵਿੱਚ ਚਾਰ ਕੱਢ ਦਿੰਦੇ ਨੁਕਸ ਵੀ ਇਹ ਨਹੀਂ ਹੋ ਸਕਦਾ, ਆਹ ਨਹੀਂ ਹੋ ਸਕਦਾ।
ਹਾਂ, ਚਾਰ ਸੁਣਦੇ, ਚਾਰ ਚਾਰ ਕੱਢਦੇ ਆ।
ਉਹ ਸੁਣਾਉਂਦੇ ਹੁੰਦੇ ਤੇ ਵੀ ਉਹ ਰਾਣੀ ਦਾ ਬਾਲ ਨਾ ਉੱਥੇ ਗਿਰ ਗਿਆ ਨਦੀ 'ਚ, ਰਾਜਕੁਮਾਰ ਨੂੰ ਮਿਲ ਗਿਆ, ਉਹਨੇ ਰਾਣੀ ਲੱਭ ਲਈ। ਉਹ ਬਾਲ ਕਹਿੰਦਾ ਕਿੱਦਾਂ ਨਦੀ 'ਚੋਂ ਕਿੱਦਾਂ ਲੱਭ ਲਿਆ ਬਾਲ?
ਜਿਵੇਂ ਕਹਿੰਦੇ ਰਾਜਾ ਸੀ
ਹਾਂ। ਹਾਂ,
ਨਹੀਂ,
ਰਾਣੀ ਸੀ, ਜਦ ਐਂਡ ਕਰਨਾ ਰਾਜਾ ਰਾਣੀ ਮਰ ਗਏ, ਖਤਮ ਕਹਾਣੀ।
ਮਰ ਗਏ, ਖਤਮ ਕਹਾਣੀ।
ਕਹਾਣੀ
ਕਹਾਣੀ।
ਹਾਂ।
ਇੱਕ ਸੀ ਰਾਜਾ ਇੱਕ ਸੀ ਰਾਣੀ, ਦੋਨੋਂ ਮਰ ਗਏ, ਖਤਮ ਕਹਾਣੀ, ਹੈ ਨਾ।
ਹੁਣ ਦੇ ਬੱਚੇ ਤਾਂ ਹਾਂ, ਅੱਗੇ ਖਤਮ ਕਹਾਣੀ।
ਹੁਣ ਜਿਸ ਤਰ੍ਹਾਂ ਮੈਂ ਦੇਖਿਆ ਹੈ, ਜਿਹੜੀਆਂ ਸਾਡੀਆਂ ਚਾਚੀਆਂ ਤਾਈਆਂ ਦੀਆਂ ਨਾ, ਉਹਨਾਂ ਨੇ ਨਾ ਟੋਕਰਾ ਲੈ ਕੇ ਨਾ ਖੜੀਆਂ ਨਾ ਆਪਸ 'ਚ, ਟੋਕਰੇ ਦਾ ਭਾਰ ਹੁੰਦਾ ਤਾਂ ਸਿਰ ਪਰ
ਹਾਂ, ਪਰ ਗੱਲਾਂ
ਹਾਂ, ਉਹ ਨਹੀਂ ਮਹਿਸੂਸ ਹੁੰਦਾ ਤਾਂ ਗੱਲਾਂ ਜ਼ਰੂਰ ਕਰਨੀਆਂ।
ਆਪਸ 'ਚ ਗੱਲਾਂ ਕਰਨੀਆਂ, ਘੰਟਾ ਘੰਟਾ ਵੀ ਉਹ ਖੜੀਆਂ ਰਹਿੰਦੀਆਂ ਤੀਆਂ, ਹੈ ਨਾ।
ਹਾਂ।
ਉਹਨਾਂ ਨੂੰ ਟੋਕਰੇ ਦਾ ਭਾਰ ਮਹਿਸੂਸ ਨਹੀਂ ਤਾਂ ਹੁੰਦਾ, ਕਿਉਂਕਿ ਉਹ ਆਪਣੇ ਮਨ ਦਾ ਭਾਰ ਆ ਜਿਹੜਾ ਉਹ ਹੌਲਾ ਕਰਦੀਆਂ ਤੀਆਂ ਉਸ ਟਾਈਮ, ਹੈ ਨਾ।
ਹਾਂ, ਦਿਲ ਦਾ ਭਾਰ ਹਲਕਾ ਕਰਦੀਆਂ ਤੀਆਂ। ਹਾਂ।
ਏਦਾਂ ਹੀ ਆ।
ਇਹ ਗੱਲ ਹੁੰਦੀ ਤੀ।
ਹੁਣ ਮੈਂ ਵੀ ਆਪਣੀ ਮੰਮੀ ਨੂੰ ਕਹਿ ਦਿੰਦੀ ਆ, ਜਾਣੀ ਕਿ ਮੰਮੀ ਰਾਹੀਂ ਚਾਚੀਆਂ ਤਾਈਆਂ ਸਾਰੀਆਂ ਹੁਣ ਵੀ ਇਕੱਠੀਆਂ ਹੋ ਕੇ ਬਹਿੰਦੀਆਂ ਵੀ ਭਾਈ ਨਾ ਕਰਿਆ ਕਰੋ ਤੁਸੀਂ ਲੋਕਾਂ ਦੀਆਂ ਚੁਗਲੀਆਂ, ਹਨਾ।
ਹਾਂ, ਕਈ ਵਾਰ ਲੜਾਈ ਪੈ ਜਾਂਦੀ ਹੈ ਨਾ ਚੁਗਲੀ ਕਰਦੇ।
ਬਹੁਤ ਪੈਂਦੀ, ਬਹੁਤ ਜ਼ਿਆਦਾ, ਹਨਾ।
ਹਾਂ
ਪਰ ਫਿਰ ਮੈਂ ਕਈ ਵਾਰ ਸੋਚਦੀ ਹੁੰਦੀ ਆ ਵੀ ਆਪਾਂ ਤਾਂ ਚਲੋ ਫੋਨ ਚਲਾ ਲੈਂਦੇ ਹਨਾ, ਇੱਧਰ ਉਹਨਾਂ ਦਾ ਤਾਂ ਸਾਧਨ ਇਹੀ ਆ ਗੱਲਾਂ, ਗੱਪਸ਼ਪ, ਹਨਾ, ਜੋ ਕਿ ਜ਼ਿੰਦਗੀ ਦਾ ਇੱਕ ਨਾ ਬਹੁਤ ਜ਼ਰੂਰੀ ਹਿੱਸਾ ਹੈ ਸਾਡੀਆਂ ਮਾਵਾਂ ਦੇ ਤੇ ਆਉਣ ਵਾਲੀ ਪੀੜ੍ਹੀ 'ਚ।
ਹਾਂ, ਵੀ ਉਹਨਾਂ ਦਾ। ਹਾਂ।
ਜਿਸ ਤਰ੍ਹਾਂ ਹੁਣ ਸਾਡੇ ਬੱਚੇ ਆ ਬਾਹਰ ਚਲੇ ਗਏ, ਕਿਸੇ ਦੇ ਇੱਕ ਇੱਕ ਦੋ ਦੋ ਬੱਚੇ ਆ, ਜੇ ਹੁਣ ਅਸੀਂ ਆਪਣਾ ਗਰੁੱਪ ਬਣਾਉਂਗੇ, ਆਪਾਂ ਇੱਕ ਦੂਏ ਨਾਲ।
ਸਾਡੀ ਕੋਸ਼ਿਸ਼ ਹੁਣ ਇਹੀ ਹੈ ਵੀ ਅਸੀਂ ਵੱਧ ਤੇ ਵੱਧ ਏਦਾਂ ਇਕੱਠੇ ਕਰੀਏ ਹਨਾ ਜਨਾਨੀਆਂ ਨੂੰ, ਜਿੱਦਾਂ ਹੁਣ ਸਾਤੋਂ ਬੜੀ ਉਮਰ ਦੀਆਂ ਏ, ਵੀ ਉਹ ਵੀ ਗੱਲਾਂ ਬਾਤਾਂ
ਹੂੰ ਹੂੰ ਹਾਂ।
ਹਾਂ, ਵੀ ਕੋਈ ਕਹਾਣੀ, ਕੋਈ ਗੱਲਾਂ ਸੁਣੀ ਉਹਦੀਆਂ ਕਹਾਣੀਆਂ ਸਿੱਖਣ ਨੂੰ ਕੁਛ।
ਕਰਨ, ਕੁਝ ਸਿੱਖਣ ਨੂੰ ਵੀ ਮਿਲਦਾ ਏ।
ਹਾਂ।
ਸਾਡਾ ਵੀ ਹਲਕਾ ਹੁੰਦਾ ਮਨ, ਉਹਨਾਂ ਦਾ ਵੀ ਹੁੰਦਾ, ਗੱਲਬਾਤ ਕਰਕੇ ਸ਼ੇਅਰ ਕਰਕੇ ਸਾਨੂੰ ਤਜਰਬਾ ਮਿਲਦਾ ਉਹਨਾਂ ਤੇ ਕੁਛ ਨਾ ਕੁਛ ਵੀ।
ਹੂੰ। ਕੁਛ ਨਾ ਕੁਛ ਸਿੱਖਣ ਨੂੰ ਹੀ ਮਿਲਦਾ ਜੇ ਆਪਾਂ ਕਿਸੇ ਨਾਲ ਗੱਲ ਕਰਦੇ ਆ ਨਾ।
ਹਾਂ, ਗੱਲ ਕਰਦੇ ਮਿਲਦਾ ਹੀ ਸੀ, ਸਿੱਖਣ ਨੂੰ ਮਿਲਦਾ, ਸਿਆਣਿਆਂ ਤੇ ਜ਼ਿਆਦਾ ਕਰਕੇ ਮਿਲਦਾ ਸਿੱਖਣ ਨੂੰ।
ਹਾਂ ਹਾਂ, ਜ਼ਿਆਦਾ ਮਿਲਦਾ, ਹਾਂਜੀ।
ਤਾਂ ਹੀ ਤਾਂ ਹੁਣ ਆਪਸੀ ਭਾਈਚਾਰਕ ਸਮਝ ਲਓ ਸਾਂਝ ਖਤਮ ਹੀ ਹੋ
ਹਾਂ, ਰਿਹਾ ਹੀ ਨਹੀਂ, ਰਿਹਾ ਨਹੀਂ ਹੁਣ।
ਬਿਲਕੁਲ ਖਤਮ ਆ।
ਗਈ। ਹੁਣ ਤਾਂ ਪੈਸੇ ਨਾਲ ਸਭ ਕੁਛ ਕਰਾ ਲਓ।
ਹਾਂ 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 ਹਾਂ।
ਅੱਗੇ ਵਿਆਹ ਹੁੰਦੇ ਸੀਗੇ, ਸਾਰੇ ਇਕੱਠੇ ਹੋ ਕੇ ਕੰਮ ਕਰਾਉਣ ਜਾਂਦੇ
ਹਾਂ,
ਹੂੰ।
ਹਾਂ
ਸੀਗੇ, ਹਫ਼ਤਾ ਪਹਿਲਾਂ ਜਾਣਾ, ਫੇਰ ਜਿਸ ਦਿਨ ਕੜਾਹੀ ਚੜ੍ਹ ਜਾਣੀ ਉੱਥੀ ਰੋਟੀ ਖਾਣੀ ਉਨੇ ਦਿਨ ਹਨਾ, 3-4 ਦਿਨ ਜਦ ਤੱਕ ਜੋਤ ਦੀ ਰੋਟੀ ਨਹੀਂ ਸੀ ਹੁੰਦੀ ਉੱਥੀ ਰੋਟੀ ਖਾਣੀ।
ਹਫ਼ਤਾ ਹਫ਼ਤਾ ਪਹਿਲਾਂ ਆਵੇ ਸਾਰੇ ਕੰਮ ਕਰਨੇ। ਹਾਂ, ਉੱਥੇ ਹੀ ਰਹਿਣੀ, ਉੱਥੇ ਰੋਟੀ, ਹਾਂ ਹਾਂ। ਹਾਂ, ਉੱਥੇ ਰੋਟੀ ਖਾਣੀ, ਹਾਂਜੀ।
ਹੁਣ ਬੱਚਿਆਂ ਨੂੰ ਜੋਤ ਦੀ ਰੋਟੀ ਨੀ ਪਤਾ, ਕੜਾਹੀ ਕੁਛ ਵੀ ਨੀ ਹੁਣ ਤਾਂ ਪੈਲਸ 'ਚ ਜਾਂਦੇ ਨਾ ਉੱਥੇ
ਕੁਛ ਵੀ ਨਹੀਂ। ਗੁਰਸਿੱਖੀ।
ਹਾਂ, ਬਾਅਦ ਵਿੱਚ ਹੁੰਦੀ ਸੀ।
ਆਪਸੀ ਗੱਲਬਾਤ ਹੁੰਦੀ ਕੋਈ, ਬਸ ਠਾਂ
ਨਾ ਕੋਈ ਉਹ ਨਾ ਕੋਈ, ਹਾਂ।
ਡੀਜੇ ਚੱਲੇ ਰਹੇ ਹੁੰਦੇ।
ਡੀਜੇ ਐਡੀ ਉੱਚੀ ਆਵਾਜ਼ ਸਾਊਂਡ ਹੁੰਦੀ, ਕੋਈ ਗੱਲਬਾਤ ਨਹੀਂ ਹੁੰਦੀ।
ਹਾਂ, ਬਸ ਸਿਰਫ ਸਭ ਕੁਛ ਫਾਰਮੈਲਿਟੀਜ਼ ਰਹਿ ਗਈਆਂ ਹੁਣ।
ਮਤਲਬ ਜਿਵੇਂ ਵਿਆਹ ਦੇ ਰੀਤੀ ਰਿਵਾਜ ਵੀ ਹੁਣ ਤਾਂ ਹੀ ਪਤਾ
ਸਭ ਕੁਛ ਖਤਮ।
ਖਤਮ ਹੋ ਗਏ, ਖਤਮ ਹੋ ਗਏ, ਖਤਮ ਹੋ ਗਏ, ਹਾਂ,
ਨੀ, ਸਾਨੂੰ ਨੀ ਪਤਾ ਹੈਗਾ ਜਿੰਨੇ ਸਾਡੇ ਮਾਂ ਬਾਪ ਨੂੰ ਪਤਾ ਤਾ ਹਨਾ।
ਹੂੰ ਹੂੰ ਹੂੰ।
ਹੁਣ ਉਹੀ ਆ, ਅੱਗੇ ਬੱਚਿਆਂ ਨੂੰ ਬਿਲਕੁਲ ਨੀ ਪਤਾ।
ਖਤਮ ਹੋ ਗਏ। ਹਫ਼ਤਾ ਹਫ਼ਤਾ ਪਹਿਲਾਂ ਉਹ ਕਰਨਾ, ਫਿਰ ਕਿਤੇ ਪੱਲਾ
ਹਾਂ, ਰਲ ਕੇ ਕੰਮ ਕਰਨਾ
ਗਾਣੇ ਹਨਾ।
ਪੂਰਨਾ, ਪੱਲਾ ਪੂਰਨਾ, ਉਹ ਬਣਾਉਣੇ, ਗਲੂਲੇ ਬਣਾਉਣੇ।
ਇਕੱਠਾ।
ਫਿਰ 5 ਦਿਨ ਪਹਿਲਾਂ ਪੱਲਾ ਪੂਰਦੇ ਹੁੰਦੇ ਤੇ ਫਿਰ ਉਹਨਾਂ ਦੇ ਹੱਥ ਲਾਉਣੇ ਕਰਕੇ ਉਹ ਉਹਦਾ ਪਰ ਦਰਵਾਜ਼ੇ ਕੰਧ ਪਰ, ਫਿਰ ਉਹ ਯਾਦ ਰਹਿੰਦਾ ਹੁੰਦਾ ਤਾ ਵੀ
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ। ਹਾਂ,
ਹਫ਼ਤਿਆਂ ਦੇ ਵਿਆਹ ਘੰਟਿਆਂ 'ਚ ਸਿਮਟ
ਹਾਂ ਵਿਆਹ। ਹਾਂ
ਹਫ਼ਤਿਆਂ ਦੇ ਵਿਆਹ, ਹਾਂ।
ਗਏ,
ਹਾਂ,
ਹਾਂ।
ਹਨਾ। ਹਫ਼ਤਿਆਂ ਦੇ ਵਿਆਹ ਘੰਟਿਆਂ 'ਚ ਸਿਮਟ ਗਏ ਆ।
ਚਲੋ ਅੱਜ ਦਾ ਟੌਪਿਕ ਅਸੀਂ ਇੱਥੇ ਹੀ ਹਨਾ ਸਮਾਪਤ ਕਰਨਾ।
ਹਾਂ, ਸਤਿ ਸ਼੍ਰੀ ਅਕਾਲ ਜੀ।
ਚਲੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।